ਭੁਪਿੰਦਰ ਸਿੰਘ, ਮਜੋੂਦਾ ਸਰਪੰਚ।
ਹਾਂਜੀ ਸਰ, ਕਿ ਪਿੰਡ ਦੇ ਵਿੱਚ ਤੁਸੀਂ ਖੜੇ ਆ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਰਾਤੀ ਕੋਈ ਅਣਪਛਾਤੇ ਬੰਦਿਆਂ ਦਾ ਹੈ ਜੀ, ਸ਼ਟਰਾਂ ਦੇ ਵਿੱਚ ਜਿੱਦਾਂ ਬੰਦ ਦੁਕਾਨਾਂ ਦੇ ਗੋਲੀਆਂ ਚੱਲੀਆਂ। ਉਸ ਤੋਂ ਬਾਅਦ 'ਚ ਤਾਂ ਸਾਨੂੰ ਸਵੇਰੇ ਥੋੜਾ ਲੇਟ ਪਤਾ ਲੱਗਿਆ। ਅਸੀਂ ਤਾਂ ਰੋਜ਼ ਦੀ ਤਰ੍ਹਾਂ ਆ ਕੇ ਆਪਣੇ ਸ਼ਟਰ ਖੋਲ੍ਹ ਲਏ ਆ ਤਾਂ ਆਪਣਾ ਕੰਮ ਸ਼ੁਰੂ ਕਰ ਦਿੱਤਾ।
ਤੇ ਸਰ, ਗੋਲੀਆਂ ਚੱਲਣ ਦਾ ਕੋਈ ਕਾਰਨ, ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕੀ, ਕਿਹੜੇ ਵਿਅਕਤੀਆਂ ਨੇ ਚਲਾਈਆਂ, ਕਿੱਥੇ ਦੇ ਰਹਿੰਦੇ ਆ, ਕੋਈ ਆਇਆ ਸਾਹਮਣੇ?
ਨਹੀਂ, ਸਾਡੇ ਜਾਣੀ ਕਿ ਸਾਡੇ ਨਾਲ ਕਿਸੇ ਦੀ ਕੋਈ ਰੰਜਿਸ਼ ਵੈਸੇ ਹੈ ਨਹੀਂ ਹੈ।
ਕੀ ਕਾਰਨ ਕੀ ਹੈ ਫਿਰ ਗੋਲੀਆਂ ਚਲਾਉਣ ਦਾ?
ਕਾਰਨ ਦਾ ਹਾਲੇ ਕੁਛ ਨਹੀਂ ਪਤਾ ਜੀ। ਸਾਡਾ ਤਾਂ ਜਾਣੀ ਕਿ ਕਿਸੇ ਨਾਲ ਕੋਈ ਜਾਣੀ ਕਿ ਪੰਚਾਇਤੀ ਰੌਲਾ ਵੀ ਨਹੀਂ ਹੋਇਆ ਕਦੀ ਕਿਸੇ ਦਾ, ਨਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ, ਨਾ ਕੋਈ ਵੈਰ ਵਿਰੋਧ ਆ ਕਿਸੇ ਨਾਲ।
ਤੇ ਕੋਈ ਕੈਮਰਿਆਂ ਦੇ ਵਿੱਚ ਵਿਅਕਤੀ ਆਏ ਜਿਹਨਾਂ ਨੇ?
ਕੈਮਰਿਆਂ ਵਿੱਚ ਦੋ ਵਿਅਕਤੀ ਆਏ ਆ ਜੀ।
ਅੱਛਾ ਜੀ।
ਹਾਂਜੀ, ਮੋਟਰਸਾਈਕਲ ਤੇ ਰਾਤ ਨੂੰ।
ਤੇ ਫਾਇਰਿੰਗ ਕਿੰਨੀ ਹੋਈ ਹੈ ਟੋਟਲ?
ਕੋਈ ਚਾਰ ਰੌਂਦ ਫਾਇਰ ਹੋਏ ਆ ਜੀ।
ਟੋਟਲ ਚਾਰ?
ਹਾਂਜੀ, ਦੋ ਦੋ ਜਿੰਦਾ ਸੀਗੇ, ਕਾਰਤੂਸ ਥੱਲੇ ਡਿੱਗੇ ਉਹ।
ਇਸ ਮਾਮਲੇ ਨੂੰ ਤੁਸੀਂ ਪੁਲਿਸ ਸ਼ਿਕਾਇਤ ਕੀਤੀ ਤੇ?
ਹਾਂਜੀ ਜੀ, ਆ ਕੇ ਦੇਖ ਗਏ ਉਹ ਸਾਰਾ ਕੁਝ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ ਹਾਂਜੀ, ਮੌਕੇ ਤੇ ਆ ਗਏ ਸੀਗੇ।
ਤੇ ਸੀਸੀਟੀ ਕੈਮਰੇ 'ਚ ਕਿੰਨੇ ਵਿਅਕਤੀ ਆਏ?
ਦੋ ਜਣੇ ਸੀਗੇ ਜੀ।
ਦੋ ਵਿਅਕਤੀ।
ਹਾਂਜੀ।
ਤੇ ਕਿੰਨੇ ਕੁ ਵਜੇ ਹੋਇਆ, ਕੋਈ ਪਤਾ?
ਰਾਤ ਦਾ ਕੋਈ 1:30 ਵਜੇ ਦਾ ਹੈ ਜੀ।
ਤੇ ਪਹਿਲੋਂ ਵੀ ਕੋਈ ਇਦਾਂ ਹੀ ਕੋਈ ਗੱਲਬਾਤ ਤੁਹਾਡੇ ਨਾਲ?
ਨਹੀਂ, ਪਹਿਲਾਂ ਕਦੀ ਕੁਝ ਨਹੀਂ ਹੋਇਆ ਜੀ।
ਕੋਈ ਕਿਸੇ ਨਾਲ ਤੁਹਾਡੀ ਕੋਈ ਲਾਗਬਾਜੀ ਹੋਵੇ ਜਾਂ ਲਾਗ ਡਾਟ ਵਗੈਰਾ?
ਨਹੀਂ, ਕੋਈ ਲਾਗਬਾਜੀ ਨਹੀਂ ਸਾਡਾ, ਨਹੀਂ ਜੀ, ਪਿੰਡ ਦੇ ਵਿੱਚ ਕੋਈ ਕਿਸੇ ਨਾਲ ਲਾਗਬਾਜੀ ਸਾਡੀ ਹੈ ਨਹੀਂ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਚਲੋ, ਜਿਹੜੇ ਜਿਨ੍ਹਾਂ ਨੇ ਕੀਤਾ ਇਹ, ਉਹ ਮੂਹਰੇ ਆਉਣੇ ਚਾਹੀਦੇ ਤੇ ਆ ਜੀ। ਬਾਕੀ ਜੋ ਵੀ ਹੈਗਾ ਪਤਾ ਲੱਗਣਾ ਚਾਹੀਦਾ ਕਿਹੜੇ ਬੰਦੇ ਆ।
ਆਪਣਾ ਕਾਰੋਬਾਰ ਕੀ ਹੈ ਸਾਰਾ ਇੱਥੇ?
ਸਾਡਾ ਵੈਸੇ ਦੋ ਤਿੰਨ ਕੰਮ ਆ ਸਾਡੇ, ਨਾਲ ਦੁੱਧ ਦੀ ਡੈਰੀ ਆ, ਨਾਲ ਦੁਕਾਨਦਾਰੀ ਆ ਸੈਂਟਰੀ ਹਾਰਡਵੇਅਰ ਦੀ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਜੀਤ ਸਿੰਘ ਹੈ, ਸਾਬਕਾ ਸਰਪੰਚ।
ਹਰਜੀਤ ਸਿੰਘ ਜੀ, ਕਿਹੜੇ ਆਪਣੇ ਪਿੰਡ ਤੋਂ ਆਪਾਂ?
ਮੈਂ ਬਹਾਨੀ ਤੋਂ ਜੀ।
ਸਰ, ਕੀ ਮਾਮਲਾ ਕੀ ਹੈ ਸਾਰਾ ਜਿਹੜਾ ਅੱਜ ਡੈਰੀ ਦੇ ਬਾਹਰ ਖੜੇ ਆ?
ਮਾਮਲਾ ਜੀ ਰਾਤ ਕੋਈ 1 ਵਜੇ ਤੋਂ ਬਾਅਦ ਦਾ ਆਇਆ ਜੀ ਰਾਤ ਦਾ, ਤੇ ਕੋਈ ਅਣਪਛਾਤੇ ਵਿਅਕਤੀ ਇੱਥੇ ਗੋਲੀਆਂ ਚਲਾ ਕੇ ਚਲੇ ਗਏ ਆ ਤੇ ਪਿੰਡ ਦਾ ਮਾਹੌਲ ਬੜਾ ਖਰਾਬ ਹੋਇਆ ਪਿਆ ਆ।
ਸਰ, ਕਿੰਨੇ ਵਿਅਕਤੀ ਆਏ, ਕਾਹਦੇ ਦੇ ਉੱਪਰ ਆਏ ਆ, ਕਿਹਨਾਂ
ਦੋ ਵਿਅਕਤੀ ਆਏ, ਮੋਟਰਸਾਈਕਲ ਤੇ ਆਏ ਜੀ ਉਹ।
ਕੋਈ ਪਹਿਚਾਣ ਹੋਈ ਇਹਨਾਂ ਦੀ ਬੰਦੇ ਦੀ?
ਨਹੀਂ ਜੀ ਨਹੀਂ, ਕੋਈ ਪਹਿਚਾਣ ਨਹੀਂ।
ਤੇ ਮੂੰਹ ਵਗੈਰਾ ਲਪੇਟੇ ਹੋਏ ਸੀ ਜਾਂ ਕੈਮਰਿਆਂ ਦੇ ਵਿੱਚ ਆਏ ਸਰ?
ਮੂੰਹ ਬੰਨੇ ਸੀ। ਹਾਂ, ਕੈਮਰਿਆਂ 'ਚ ਆਏ ਜੀ।
ਕਿੰਨੇ ਵਿਅਕਤੀ ਸੀਗੇ?
ਦੋ।
ਮੋਟਰਸਾਈਕਲ ਤੇ ਆਏ?
ਮੋਟਰਸਾਈਕਲ ਤੇ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਹੋ ਗਈ ਆ, ਦੋ ਤਿੰਨ ਵਾਰੀ ਹੋ ਗਈ ਇੱਥੇ।
ਤੇ ਕੀ ਮੰਗ ਰੱਖਦੇ ਆਪਾਂ ਜਿੱਦਾਂ ਹੁਣ ਪ੍ਰਸ਼ਾਸਨ?
ਬਾਜੀ ਥੋੜਾ ਜਿਹਾ ਜੀ ਲਾਅ ਐਂਡ ਆਰਡਰ ਸਹੀ ਹੋਣਾ ਚਾਹੀਦਾ ਆ ਸਰਕਾਰ ਨੂੰ। ਇਹ ਸਰਕਾਰ ਦੀ ਨਲਾਇਕੀ ਆ ਜਿਹੜਾ ਕੋਈ ਇੰਨੀਆਂ ਵਾਰਦਾਤਾਂ ਹੋਣ ਡਈਆਂ, ਇਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ। ਤੇ ਲੋਕਾਂ ਦਾ ਮਾਹੌਲ ਬੜਾ ਖਰਾਬ ਹੋਇਆ ਪਿਆ ਆ, ਲੋਕ ਬਾਹਰ ਨਿਕਲਣ ਤੋਂ ਵੀ ਆਵਾਜ਼ਾਰ ਹੋਏ ਪਏ ਆ। ਜਲਦੀ ਤੋਂ ਇਹ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਜੀ।